ਰਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਪਾਤਸ਼ਾਹੀ ਦਸਵੀ ਕਬਿਓ ਬਾਚ ਬੇਨਤੀ ਚੋਪਈ ਹਮਰੀ ਕਰੋ ਹੱਥ ਦੇ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਵ ਚਰਨ ਨਮਨ ਰਹੇ ਹਮਾਰਾ اپنا جان کرو پرتی پارا ہمر تم کہا سیوک سکھ سب ہے ہماری آسا تو رہے پے آسا تمہیں چھاڑ کو آؤں جو برچہ سو تم تہ پاؤں سیوک سکھ ہمارے تاریہ ہے چن چن ستر ہمارے ماریہ ہے آپ ہاتھ دہ مجھا بھر ہے مرن کال کا تراس نو جو سدا ہمارے پچھا ਸਰੀਏ ਸਤਜੂ ਕਰੇ ਹੋ ਰਚਾ ਰਖਲੇ ਮਹਿ ਰਖਨ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੀਨ ਬੰਦ ਦੁਸ਼ਟਨ ਕਹੇ ਹੰਤਾ ਤੁਮ ਹੋ ਪਰੀ ਚਤੁਰਦਸ ਕੰਤਾ ਕਾਲ ਪਾਇ ਬ੍ਰਹਮਾ ਬਪਤਹਰਾ ਕਾਲ ਪਾਇ ਸ਼ਿਵ ਜੂ ਅਵਤਰਾ ਕਾਲ ਪਾਏ ਕਰ ਬਿਸਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਹਾ ਤਮਾਸਾ ਜਵਨ ਕਾਲ ਜੋਗੀ ਸਿਵ ਕੀਓ ਬੇਦ ਰਾਜ ਬ੍ਰਹਮਾ ਜੋ ਥੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਜਛਨ ਉਪਜਾਇਓ ਆਦ ਅੰਤ ਏਕੈ ਅਵਤਾਰਾ ਸੋਈ ਗੁਰੂ ਸਮਝਿਓ ਹੋ ਹਮਾਰਾ ਨਮਸਕਾਰ ਤਿਸਹੀ ਕੋ ਹਮਾਰੀ ਸਕਲ ਪ੍ਰਜਾ ਜਿਨ ਆਪ ਸਵਾਰੀ ਸੇਵਕਨ ਕੋ ਸਭ ਗੁਣ ਸੁਖ ਦਿਓ ਸਤਰਨ ਕੋਪਲ ਮਹੂਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੈ ਬੁਰੈ ਕੀ ਪੀਰ ਪਛਾਨਤ ਜਿੰਟੀ ਤੈ ਕੁੰਚਰ ਅਸਥੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁੱਖ ਪਾਏ ਤੇ ਦੁਖੀ ਸੁਖ ਪਾਏ ਸਾਧਨਕ ਹੈ ਸੁਖੀ ਏਕ ਏਕ ਕੀ ਪੀਰ ਪਛਾਨੈ ਘਟ ਘਟ ਕੇ ਪਟ ਪਟ ਕੀ ਜਾਣੈ ਜਬ ਉਦਕਰਖ ਕਰਾ ਕਰਤਾਰਾ प्रजात ارتतबदेय पारा जब आकर्ख करत हु कबहु तुम मै मिलत देह तर सबहु जेते बदन शिष्ट सब थारे आप अपनी बूज उचारें तुम सब हिते रहत निरालम जानत वेद भेद अर आलम निरंकार निबकार ने लब आद अनिल अनाद असंभ ताका मूढ़ उचारत पैदा जाको पेव न पावत वेदा ताको करपा हन अनुमानत महामूढ़ किछ भेद न जानत महादेव को कहत सदा शिव निरंकार का चीनत नह पेव आप अपनी बुध है जेती वर्णत पहन पहनत है तेती tumara alakha na jahe pasara kaibit saja patham sansara ek rup anupasrupa rank peora vakhi phupa andaj jairaj sit tej kini utpuj khan bahur rajdini kahun ful raja bai baitha kahun simtp peo sankriye ketha sagri sishte dikhai achamp hav aad jugat swarup svam bhav avarchha meri tum karo sikhe bharay sik sangro drishti jute uthvat utpata sakal males karo rantahata de astu tab sar nahi pare ten kahe dusht dukhe to ay marai ਪੁਰਖ ਜਵਨਪਗ ਪਰੇ ਇਤਿਹਾਰੀ ਤិន ਕਹਿ ਤੁਮ ਸੰਕਟ ਸਬਟਾਰੈ ਜੋ ਕਲ ਕੋ ਇਕ ਬਾਰ ਤੇ ਆਏ ਹੈ ਤਾਂ ਕੇ ਕਾਲ ਨਿਕਟ ਨਹੀਂ ਆਏ ਰਛਾ ਹੋਏ ਤਾਂ ਹੈ ਸਬ ਕਾਲਾ ਦੁਸ਼ਟ ਅਰਿਸ਼ਟ ਟਰੈ ਤਤ ਕਾਲਾ ਕਰਪਾ ਦੇਸਤ ਤਨ ਜਾਏ ਨੇ ਹਰਿਓ ਤਾਂ ਕੇ ਤਾਪਤਨ ਕਮਹਿ ਹਰਿਓ ਰਿੱਧ ਸਿੱਧ ਖਰਮੋ ਸਭ ਹੋਏ ਦੁਸ਼ਟ ਸਾਸ ਸੈ ਸਕੇ ਨਾ ਕੋਏ ਇਕ ਬਾਰ ਜਿਨੂੰ ਤੁਮੈ ਸੰਭਾਰਾ ਕਾਲ ਫਾਸ ਤੇ ਤਹੀਂ ਅਭਾਰਾ ਜਿਨ ਨਰ ਨਾਮ ਤੇ ਆਰੋ ਕਹਾ ਦਾਰਿਦ ਦੁਸ਼ਟ ਦੋਖ ਤੇ ਰਹਾ ਖੜਗ ਕੇਤਮੈ ਸੰਨ ਤਿਹਾਰੀ ਆਪ ਹਾਥ ਦੇ ਲਹੇ ਅਭਾਰੀ ਸਰਬ ਧਰਮੋ ਹੋ ਹੋ ਸਹਾਈ दुष्ट दुख ते लो बचाई पात साहिद दसवीं कबे ओ बच बेनती चौपाई हमरी करो हाथ दे रक्षा पूरन होए चित की इच्छा तब चरणन मन रहे हमारा اپنا جان کرو پرتی پارا ہمر تم کہا سیوک سکھ سب ہے ہماری آسا تو رہے پیاسا تمہیں چھاڑ کو تم تہ پاؤں سیوک سکھ ہمارے تاریہ ہے چن چن ستر ہمارے ماریہ ہے آپ ہاتھ دہ مجھا بھرے مرن کا تراس نیا جو سدا ہمارے پچھا ਸਰੀਸ ਤੂਜੂ ਕਰੇ ਹੋ ਰਚਾ ਰੱਖਲੇ ਮਹਿ ਰਖਨ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੀਨ ਬੰਦ ਦੁਸ਼ਟਨ ਕਹ ਹੰਤਾ ਤੁਮ ਹੋ ಪರಿਚਤੁਰਦਸ ਕੰਤਾ ਕਾਲ ਪਾਇ ਬ੍ਰਹਮਾ ਬਪਤਹਰਾ ਕਾਲ ਪਾਇ 시ਵ ਜੂ ਅਵਤਰਾ ਕਾਲ ਪਾਇ ਕਰ ਬਿਸਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਹਾਤ ਮਾਸਾ ਜਵਨ ਕਾਲ ਜੋਗੀ 시ਵ ਕੀਓ ਬੇਦ ਰਾਜ ਬ੍ਰਹਮਾ ਜੋਥਿਓ ਜਵਨ ਕਾਲ ਸਭ ਲੋਕ ਸੁਵਾਰਾ ਨਮਸਕਾਰ ਹੈ ਤਹੀਂ ਹਮਾਰਾ ਜਬਨੇ ਕਾਲ ਸੁਭਜਤ ਬਨਾਇਓ ਦੇਵ ਤੇ ਤਜਛਨ ਉਪਜਾਇਓ ਆਦ ਅੰਤ ਏਕੇ ਅਵਤਾਰਾ ਸੋਈ ਗੁਰੂ ਸਮਝਿਓ ਹੋ ਹਮਾਰਾ ਨਮਸਕਾਰ ਤਿਸਹੀ ਕੋ ਹਮਾਰੀ ਸਕਲ ਪ੍ਰਜਾ ਜਿਨ ਆਪ ਸਵਾਰੀ ਸੇਵਕਨ ਕੋ ਸਭ ਗੁਣ ਸੁਖ ਦਿਯੋ ਸਤਰਨ ਕੋਪਲ ਮੋਹਬਦ ਕੀਓ ਘਟ ਘਟ ਕੈ ਅੰਤਰ ਕੀ ਜਾਣਤ ਭਲੈ ਬੁਰੈ ਕੀ ਪੀਰ ਪਛਾਨਤ ਚਿੰਟੀ ਤੈ ਕੁੰਚਰ ਅਸਤੂਲਾ ਸਭਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਇ ਤੇ ਦੁਖੀ ਸੁਖ ਪਾਇ ਸਾਧਨਕ ਹੈ ਸੁਖੀ ਏਕ ਏਕ ਕੀ ਪੀਰ ਪਛਾਨੈ ਘਟ ਘਟ ਕੈ ਪਟਪਟ ਕੀ ਜਾਣੈ ਜਬ ਉਦਕਰਖ ਕਰਾ ਕਰਤਾਰਾ अर्जत तत तब देह अपारा जब आकरख करत हु कबहु तुम मैं मिलत देह तरसहु जैते बदन शिष्ट सब थारे आप अपनी बूज उचारें तुम सब हीते रहत निरालम जानत वेद भेद अर आलम निरंकार ने विकार ने लभ आद अनिल अनाद असंभ ताका मूढ उचारत पैदा जाको पेव न पावत वेदा ताको करपा हन अनुमानत महामूढ किछ भेद न जानत महादेव को कहत सदा शिव निरंकार का चीनत नह पेव आप अपनी बुध है जेती बरनत पहन पहनत हो है तेती ਤੁਮਰਾ ਲਖਾ ਨ ਜਾਏ ਪਸਾਰਾ ਕਹਿ ਬਿਦ ਸਜਾ ਪਥਮ ਸੰਸਾਰਾ ਇਕ ਰੂਪ ਅਨੂਪਸਰੂਪਾ ਰੰਕ ਪਿਓ ਨਾਵ ਕਹੀ ਪੂਪਾ ਅੰਡਜ ਜੇਰਜ ਸਿਤਜਕੀਨੀ ਉਤਪੁਜ ਖਾਨ ਬਹੁਰ ਰਚਦੀਨੀ ਕਹੂ ਫੁੱਲ ਰਾਜਾ ਬੈ ਬਿਠਾ ਕਹੂ ਸਿੰਮ ਟਪਿਓ ਸੰਕਰੀਏ ਕੇਠਾ ਸਗਰੀ ਸਿਸ਼ਟਿ ਦਿਖਾਇ ਅਚੰਪ ਭਵ ਆਦਿ ਯੁਗਾਦ ਸਰੂਪ ਸ੍ਰੀਯੰ ਭਵ ਅਵਰਛਾ ਮੇ ਰੀ ਤੁਮ ਕਰੋ ਸਿਖਿ ਭਾਰੇ ਸਿਖ ਸੰਗਰੋ ਦ੍ਰਿਸ਼ਟੀ ਜਤੇ ਉਠਵਤ ਉਤਪਤਾ ਤਕਲ ਮਲੇਸ ਕਰੋ ਰਣਕ ਹਤਾ ਜੇ ਅਸਤੁ ਜਤਬ ਸਰ ਨਹੀਂ ਪਰੈ ਤਨ ਕਹਿ ਦੁਸ਼ਟ ਦੁਖਿ ਤਵੈ ਮਰੈ ਪੁਰਖ ਜਿਮਨ ਪਗ ਪਰੇਤੇ ਹਾਰੇ ਤਿਨ ਕਹਿ ਤੁਮ ਸੰਕਟ ਸਬਟਾਰੇ ਜੋ ਕਲ ਕੋ ਇਕ ਬਾਰ ਤੇ ਆਏ ਹੈ ਤਾਂ ਕੇ ਕਾਲ ਨਿਕਤ ਨਹੀਂ ਹੈ ਰੱਛਾ ਹੋਏ ਤਾਹੀਂ ਸਬ ਕਾਲਾ ਦੁਸ਼ਟ ਅਰਿਸ਼ਟ ਤਰੈ ਤਤ ਕਾਲਾ ਕਰਪਾ ਦੇਸਤ ਤੈਨ ਜਾਏ ਨੇ ਹਰਿਓ ਤਾਂ ਕੇ ਤਾਪਤ ਨਕਮ ਹੈ ਹਰਿਓ ਰਿੱਧ ਸਿੱਧ ਖਰਮੋ ਸਭ ਹੋਏ ਦੁਸ਼ਟ ਸਾਸ ਸਕੇ ਨਾ ਕੋਏ ਇਕ ਬਾਰ ਜਿਨ ਤੁਮੈ ਸੰਭਾਰਾ ਕਾਲ ਫਾਸਤੇ ਤਾਹੀਂ ਅਭਾਰਾ ਜਿਨ ਨਰ ਨਾਮ ਤੇ ਆਰੋਕਹ ਦਾਰਿਦ ਦੁਸ਼ਟ ਦੋਖ ਤੇ ਰਹਾ ਖੜਗ ਕੇਤ ਮੈ ਸੰ ਤਿਹਾਰੀ ਆਪ ਹਾਥ ਦੇ ਲਿਹੇ ਅਭਾਰੀ ਸਰਬ ਥੋਰਮ ਹੋ ਸਹਾਈ ਦੋਸ਼ਤ ਦੋ ਕਤੇਲੋਂ ਹੋ ਬਚਾਈ ਬਾਤ ਸਾਹੀ ਦਸਵੀਂ ਕਬਿਓ ਬਚ ਬੇਨਤੀ ਜੋ ਪਈ ਹਮਰੀ ਕਰੋ ਹੱਥ ਦੇ ਰੱਛਾ पूरन होए चित की इच्छा तब चरन नमन रहे हमारा अप न जान करो प्रति पारा हमरे दुष्ट सब है तुम कहबो आप हाथ दे मोहे बचाबो सुखी वसै मोरो परिवार सेवक सिख सब है करतारा मोर रक्षा निज कर दे करिया सब बैरन को आज संगहरिया पूरन होए हमारी आशा और भजन की रहे प्यासा तुम्हें छाड़ कुई बनतेया हूं जो बरचहूं सो तुम कह पाऊं सेवक सिख मारे तारिया है ਤੋ ਨਿਤਨ 70 ਹਮਾਰੇ ਮਾਰਿਆ ਹੈ ਆਪ ਹਾਤ ਦੇ ਮੁਝਾਏ ਭਰੀ ਹੈ ਮਰਨ ਕਾਲ ਕਾ ਤਰਾਸ ਨਿਵਰੀ ਹੈ ਜੋ ਸਦਾ ਹਮਾਰੇ ਪਛਾ تریس تجو کرے ہو رچھا راکھ لے مہ راک نے سہائے پیارے دین بند دن کہے ہنتا تم ہو پری چتردس کنتا کال پائے برہما کال پائے ابترا کال پائے کر بسن پرکاسا سکل کال کا کیا تماسا جمن کال جوگی شیو کیو بید راج برہما جو تھیو جمن کال سب لوک سوارا نمسکار ہے تاہیں ہمارا جمن کال سب جکت بناؤ دیو دینت جچن اپجاؤ آد انت ایک اوتارا سوئی گرو سمجھو ہو ہمارا نمسکار تی کو ਮਾਰੀ ਸਕਲ ਪ੍ਰਜਾ ਜਿਨ ਆਪ ਸਵਾਰੀ ਸਿਵਕਨ ਕੋ ਸਭ ਗੁਣ ਸੁਖ ਦਿਯੋ ਸਤਰਨ ਕੋਪਲ ਮਹੁਬਦ ਕੀਓ ਘਟ ਘਟ ਕੈ ਅੰਤਰ ਕੀ ਜਾਣਤ ਭਲੈ ਬੁਰੈ ਕੀ ਪੀਰ ਪਛਾਨਤ ਚਿੰਟੀ ਤੈ ਕੁੰਚਰ ਅਸਥੂਲਾ ਸਬਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਇ ਤੇ ਦੁਖੀ ਸੁਖ ਪਾਇ ਸਾਧਨ ਕਹੈ ਸੁਖੀ ਏਕ ਏਕ ਕੀ ਪੀਰ ਪਛਾਨੈ ਘਟ ਘਟ ਕੈ ਪਟ ਪਟ ਕੀ ਜਾਣੈ ਜਬ ਉਦ ਕਰਖ ਕਰਾ ਕਰਤਾਰਾ प्रजातर्ततबदे अपारा जब आकर्ख करत हु कबहु तुम मै मिलत देह तरसबहु जेते बदन शिष्ट सब थारे आप अपनी बूज उचारें तुम सब हितै रहत निरालम जानत वेद भेद अर आलम निरंकार निबकार नेलभ आद अनिल अनाद असंभ ताका मूड उचारत पैदा जाको पेव न पावत वेदा ताको करपाहन अनुमानत महामूढ़ किछ भेद न जानत महादेव को कहत सदा शिव निरंकार का चीनत नह पेव आप अपनी बुध है जेती ਬਰਨਤ ਪਹਿਨ ਪਹਿਨ ਤੋ ਹੈ ਤੇਤੀ ਤੁਮਰਾ ਲਖਾ ਨਾ ਜਾਹੇ ਪਸਾਰਾ ਕਹਿ ਬਿਦ ਸਜਾ ਪਥਮ ਸੰਸਾਰਾ ਏਕੈ ਰੂਪ ਅਨੂਪ ਸਰੂਪਾ ਰੰਕ ਪਿਓ ਰਾਵ ਕਹੀ ਪੂਪਾ ਅੰਡਜ ਜੇਰਜ ਸੇਤ ਜਕੀਨੀ ਉਤ ਪੁਜ ਖਾਨ ਬਹੁਰ ਰਚਦੀਨੀ ਕਹੂੰ ਫੁੱਲ ਰਾਜਾ ਹੋਵੇ ਬੈਠਾ ਕਹੂੰ ਸਿਮਟ ਪਿਓ ਸੰਕਰੀ ਇਕੇਠਾ ਸਗਰੀ ਸਿਸ਼ਟ ਦਿਖਾਏ ਅਚੰਭਵ ਆਦਿ ਜੁਗਾਦ ਸਰੂਪ ਸ੍ਰੀਮਭਵ ਅਬਰ ਛਾ ਮੇਰੀ ਤੁਮ ਕਰੋ ਸਿੱਖੇ ਅਭਾਰੇ ਸਿੱਖ ਸੰਗਰੋ ਦੁਸ਼ਟਿ ਜੁ ਤੈ ਉਠ ਵਤ ਉਤਪਾਤਾ ਸਕਲ ਮਲੇਸ ਕਰੋ ਰਣ ਕਹਤਾ ਜੇ ਅਸਤੁਜ ਤਬ ਸਰਨੀ ਪਰੈ ਤਿਨ ਕੈ ਦੁਸ਼ਟ ਦੁਖਿਤ ਵੈ ਮਰੈ ਪੁਰਖ ਜਵਨ ਪਗ ਪਰੇ ਇਤਿਹਾਰੇ ਤੈਨ ਕਹਿ ਤੂੰ ਸੰਕਟ ਸਬਟਾਰੇ ਜੋ ਕਲ ਕੋ ਇਕ ਬਾਰ ਤੇ ਆਏ ਹੈ ਤਾਂ ਕੇ ਕਾਲ ਨਿਕਟ ਨਹੀਂ ਹੈ ਰਛਾ ਹੋਏ ਤਾਹੀਂ ਸਬ ਕਾਲਾ ਦੁਸ਼ਟ ਅਰਿਸ਼ਟ ਤਰੈ ਤਤ ਕਾਲਾ ਕਰਪਾ ਦੇਸ ਕਤੈ ਜਾਏ ਨੇ ਹਰਿਓ ਤਾਂ ਕੇ ਤਾਪਤਨਕ ਮਹਿ ਹਰਿਓ ਰਿੱਧ ਸਿੱਧ ਖਰਮੋ ਸਬ ਹੋਏ ਦੁਸ਼ਟ ਸਾਸ ਸੈ ਸਕੇ ਨਾ ਕੋਏ ਇਕ ਬਾਰ ਜਿਨੂੰ ਤੂੰ ਮੈਂ ਸੰਭਾਰਾ ਕਾਲ ਫਾਸਤੇ ਤਾਹੀਂ ਅਭਾਰਾ ਜਿਨ ਨਰ ਨਾਮ ਤੇ ਆਰੋ ਕਹਾ ਦਾਰਿਦ ਦੁਸ਼ਟ ਦੋਕ ਤੇ ਰਹਾ ਖੜਗ ਕੇਤ ਮੈਂ ਸੰਨ ਤਿਹਾਰੀ ਆਪ ਹਾਥ ਦੇ ਲਹੇ ਅਭਾਰੀ ਸਰਬ ਥੋਰਮੋ ਹੋ ਹੋ ਸਹਾਈ दुष्ट दुखतेले हो बचाई पातशाही दसवीं कबे ओ बच बेनती चौपाई हमरी करो हाथ देरछा पूरन होए चित की इच्छा तब चरन नमल रहे हमारा अपना जान करो प्रति पारा हमरे दुष्ट सब है तुम कहबो आप हाथ दे मोहि बचाबो सुखी वसमो रो परिवार सेवक सिख सब है करतारा मोहि रक्षा निज कर दे करिया सब बैरन को आवाज संगहरिया पूरन होए हमारी आशा तोर भजन की रहे प्यासा तुम्हें छाड़ कुइ अब नतैया हूं जो बर चाहो सो तुम ते पाऊं सेवक सिख मारे तारिया है चन चनो सत्र हमारे मारिया है आप हाथ दे मुझे आयु भरी है मरण काल का त्रास निवरी है او جو سدا ہارے پچھا سری تجو کرے ہو رچھا رکھ لے مکھ ن ہارے سہب سنت سہای پیارے دین بند دشن کہہ ہنتا تمہوں پری چتردس کنتا کال پائے برہما بپ تھرا کال پائے شیو جو اوترا کال پائے کر بسن پرکاسا سکل کال کا کی ہاتھ مسا جمن کال جوگی شیو کیو بےد راج برہما جو تھیو جمن کال سب لوک سوارا نمسکار ہے تہے ہمارا جمن کال سب جگت بناؤ دیو دینت جچن اپجاؤ آد انت ایک اوتارا سوئی گرو سمجھو ہو ਸਾਹਾਰਾ ਨਮਸਕਾਰ ਤਿਸਹੀ ਕੋ ਹਮਾਰੀ ਸਕਲ ਪ੍ਰਜਾ ਜਿਨ ਆਪ ਸਵਾਰੀ ਸੇਵਕਨ ਕੋ ਸਭ ਗੁਣ ਸੁਖ ਦਿਓ ਸਤਰਨ ਕੋਪਲ ਮਹਬਦ ਕੀਓ ਘਟ ਘਟ ਕੈ ਅੰਤਰ ਕੀ ਜਾਣਤ ਭਲੈ ਬੁਰੈ ਕੀ ਪੀਰ ਪਛਾਨਤ ਚਿੰਟੀ ਤੈ ਕੁੰਚਰ ਅਸਥੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕਹੈ ਸੁਖੀ ਏਕ ਏਕ ਕੀ ਪੀਰ ਪਛਾਨੈ ਘਟ ਘਟ ਕੈ ਪਟ ਪਟ ਕੀ ਹੀ ਜਾਣੈ ਜਬ ਉਦਕਰਖ ਕਰਾ ਕਰਤਾਰਾ ਪ੍ਰਜਾ ਤਰਤ ਤਬ ਦੇਹ ਅਪਾਰਾ ਜਬ ਆਕਰਖ ਕਰਤ ਹੋਂਕ ਬਹੂ ਤੁਮ ਮੈਂ ਮਿਲਤ ਦੇਹ ਤਰ ਸਭ ਹੂੰ जेते बदनु सिष्ट सबत हार आप अपनी बू उचारें तुम सब हित रहत निरालम जानत वेद भेद अ आलम निरंकार निबकार ने लब आद अनिल अनाद असंभ ताका मूड़ उचारत पैदा जाको पेव न पावत वेदा ताको करपा हन अनुमानत महामूड़ किछ भेद न जानत महादेव को कहत सदा शिव निरंकार का चीनत नह पेव आप अपनी बुध है जेती बारनत पहन पहनत पहन है तेती तुमरा लखाना जाहे पसारा ਕਹਿ ਬਿਦ ਸਜਾ ਪਥਮ ਸੰਸਾਰਾ ਏ ਕਹਿ ਰੂਪ ਅਨੂਪ ਸਰੂਪਾ ਰੰਗ ਪਿਓ ਨਾਵ ਕਹੀ ਪੂਪਾ ਅੰਡਜ ਜੇਰ ਜੋ ਸੇਤ ਜਕੀਨੀ ਹੁਤ ਪੁਜ ਖਾਨ ਬਹੁਰ ਰਚਦੀਨੀ ਕਹੂ ਫੁੱਲ ਰਾਜਾ ਹੋਵੇ ਬੈਠਾ ਕਹੂ ਸਿਮਟ ਪਿਓ ਸੰਕਰੀ ਇਕੇਠਾ ਸਗਰੀ ਸਿਸ਼ਟ ਦਿਖਾਏ ਅਚੰਪਵ ਆਦ ਜੁਗਾਦ ਸਰੂਪ ਸਿਯੰਪਵ ਅਬਰ ਛਾ ਮੇਰੀ ਤੁਮ ਕਰੋ ਸਿਖਿ ਅਭਾਰਿ ਸਿਖ ਸੰਗਰੋ ਦੁਸ਼ਟ ਜਤੈ ਉਠ ਵਤ ਉਤਪਾਤਾ ਤਕਲਮ ਲੇਸ ਕਰੋ ਰਣ ਕਹਤਾ ਜੇ ਅਸਤੁਜ ਤਬ ਸਰਨੀ ਪਰੈ ਤਿਨ ਕੈ ਦੁਸ਼ਟ ਦੁਖਿਤ ਵੈ ਮਰੈ ਪੁਰਖ ਜਮਨ ਪਗ ਪਰੇ ਤੇ ਹਾਰੇ ਤਿਨ ਕਹਿ ਤੁਮ ਸੰਕਟ ਸਬਟਾਰੇ ਜੋ ਕਲ ਕੋ ਇਕ ਬਾਰ ਤੇ ਆਏ ਹੈ ਤਾਂ ਕੇ ਕਾਲ ਨਿਕਟ ਨਹੀਂ ਆਏ ਰਛਾ ਹੋਏ ਤਾਹੀਂ ਸਬ ਕਾਲਾ ਦੁਸ਼ਟ ਅਰਿਸ਼ਟ ਤਰੈ ਤਤ ਕਾਲਾ ਕਿਰਪਾ ਦ੍ਰਿਸ਼ਟ ਤਨੇ ਜਾਏ ਨੇ ਹਰਿਓ ਤਾਂ ਕੇ ਤਾਪਤਨਕ ਮਹਿ ਹਰਿਓ ਰਿੱਧ ਸਿੱਧ ਖਰਮੋ ਸਬ ਹੋਏ ਦੁਸ਼ਟ ਸਾਸ ਸੈ ਸਕੇ ਨਾ ਕੋਏ ਇਕ ਬਾਰ ਜਿਨ ਤੂੰ ਮੈਂ ਸੰਭਾਰਾ ਕਾਲ ਫਾਸ ਤੇ ਤਾਹੀਂ ਅਭਾਰਾ ਜਿਨ ਨਰ ਨਾਮ ਤੇ ਆਰੋ ਕਹਾ ਦਾਰਿਦ ਦੁਸ਼ਟ ਦੋਖ ਤੇ ਰਹਾ ਖੜਗ ਕੀਤ ਮੈਂ ਸੰਨ ਤਿਹਾਰੀ ਆਪ ਹਾਥ ਦੈ ਲਿਹੇ ਅਭਾਰੀ ਸਰਬ ਧਰਮੋ ਹੋ ਹੋ ਸਹਾਈ ਦੁਸ਼ਟ ਦੋ ਕਤੇਲੇ ਹੋ ਬਚਾਈ ਬਾਤ ਸਾਹੀ 10ਵੀ ਕਬਿਓ ਬਚ ਬੇਨਤੀ ਚੋਪਈ ਹਮਰੀ ਕਰੋ ਹੱਥ ਦੇ ਰੱਛਾ پورن ہوا اچھا, تب چرن من رہے ہمارا اپنا جان کرو پرتی پارا ہمر تم کھاو آپ بچا بہو سکھی وس مو رو پریوارا سیوک سکھ سب ہے کر تارا موج کا اچھا دہ کراج سنیہ پورن ہوئے ہماری آسا تور پجن کی رہ پیاسا تو میں چھاڑ کوئی ابرنا تہ آؤں جو برچ ہو سو تم تہ پاؤں سیوک سکھ ہمارے تاریہ ہے چن چن ستر ہمارے ماریہ ہے آپ ہاتھ دہ مجائے مرن کا تراس نیا جو سدا معدے پچھا سری تجو کرے ہو رچھا رکھ لے مہے راکن ہار سا بسنت سہای پیارے دین بند دشن کہ ہنتا تمہوں پری چتردس کنتا کال پائے برہما بترا کال پائے شیو جو اوترا کال پائے کر بسن پرکاسا سکل کال کا کی ہاتھ مسا جمن کال جوگی شیو کی یو بےد راج برہما جو تیو جمن کال سب لوک سوارا نمسکار ہے تاہے ہمارا جمن کال سب جگت بناؤ دیو دینت جچن اپجاؤ آد انت ایک اوتارا سوئی گرو سمجھ ہو ਸੋ ਹਮਾਰਾ ਨਮਸਕਾਰ ਤਿਸਹੀ ਕੋ ਹਮਾਰੀ ਸਕਲ ਪ੍ਰਜਾ ਜਿਨ ਆਪਸਵਾਰੀ ਸਿਵਕਨ ਕੋ ਸਭ ਗੁਣ ਸੁਖ ਦਿਯੋ ਸਤਰਨ ਕੋ ਪਲ ਮੁਹਬਤ ਕੀਯੋ ਘਟ ਘਟ ਕੈ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚਿੰਟੀ ਤੈ ਕੁੰਚਰ ਅਸਤੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕਹਿ ਸੁਖੀ ਏਕ ਏਕ ਕੀ ਪੀਰ ਪਛਾਨੈ ਘਟ ਘਟ ਕੈ ਪਟ ਪਟ ਕੀ ਜਾਣੈ ਜਬ ਉਦਕਰਖ ਕਰਾ ਕਰਤਾਰਾ ਪ੍ਰਜਾ ਤਰਤ ਤਬ ਦੇਹ ਅਪਾਰਾ ਜਬ ਆਕਰਖ ਕਰਤ ਹੋਂ ਕਬੂ ਤੁਮ ਮੈਂ ਮਿਲਤ ਦੇਹ ਤਰ ਸਭ ਹੂੰ ਜੇ ਤੇ ਬਦਨ ਸ੍ਰਿਸ਼ਟ ਸਭ ਤਾਰੇ ਆਪ ਆਪਣੀ ਬੂਜ ਉਚਾਰੇ ਤੁਮ ਸਭ ਹਿਤੇ ਰਹਤ ਨਿਰਾਲਮ ਜਾਣਤ ਬੇਦ ਭੇਦ ਅਰ ਆਲਮ ਨਿਰੰਕਾਰ ਨਿਵਕਾਰ ਨਿਲਬ ਆਦ ਅਨੀਲ ਅਨਾਦ ਅasamb ਤਾਂ ਕਮੂੜ ਉਚਾਰਤ ਪੈਦਾ ਜਾਕੋ ਪੇਵ ਨਾ ਪਾਵਤ ਬੇਦਾ ਤਾਂ ਕੋ ਕਰਪਾ ਹਨ ਅਨੁਮਾਨਤ ਮਹਾਮੂੜ ਕਿਛ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸ਼ਿਵ ਨਿਰੰਕਾਰ ਕਾ ਚੀਨਤ ਨਹਿ ਪੇਵ ਆਪ ਆਪਣੀ ਬੁਧ ਹੈ ਜੀਤੀ ਬਾਰਨਤ ਪਹਿਨ ਪਹਿਨਤੋ ਹੈ ਤੇਤੀ ਤੁਮਰਾ ਲਖਾ ਨ ਜਾਹਿ ਪਸਾਰਾ ਕਯਬਿ ਤ ਸਜਾ ਪਥਮ ਸੰਸਾਰਾ ਇਕ ਰੂਪ ਅਨੂਪ ਸੁਰੂਪਾ ਰੰਕ ਪਿਓ ਨਾਵਕ ਹੀ ਭੂਪਾ ਅੰਡਜ ਜੇਰਜ ਸਿਤਜਕੀਨੀ ਉਤਪੁਜ ਖਾਨ ਬਹੁਰ ਰਜਦੀਨੀ ਕਹੂ ਫੁੱਲ ਰਾਜਾ ਬੈ ਬੈਠਾ ਕਹੂ ਸਿੰਮਟਪਿਓ ਸੰਕਰੀਏ ਕੇਠਾ ਸਗਰੀ ਸਿਸ਼ਟ ਦਿਖਾਇ ਅਚੰਪ ਭਵ ਆਦਿ ਯੁਗਾਦ ਸਰੂਪ ਸਿਯੰ ਭਵ ਅਵਰਛਾ ਮੇਰੀ ਤੁਮ ਕਰੋ ਸਿਖਿਓ ਭਾਰੇ ਸਿਖ ਸੰਗਰੋ ਦੁਸ਼ਟਿ ਜਤੈ ਉਠਵਤ ਉਤਪਤਾ ਤਕਲ ਮਲੇਸ ਕਰੋ ਰਣ ਕਹਤਾ ਜੇ ਅਸਤੁ ਤਬ ਸਰਨੀ ਪਰ ਤਨ ਕਹਿ ਦੁਸ਼ਟ ਤੁਖਿ ਤਵ ਮਰੈ ਪਰ ਕੋ ਕੈ ਤੁਮ ਨ ਪਗ ਪਰੇ ਤਿਹਾਰੀ ਤਿਨ ਕਹਿ ਤੁਮ ਸੰਕਟ ਸਬਟਾਰੈ ਜੋ ਕਲ ਕੋ ਇਕ ਬਾਰ ਤੇ ਆਏ ਹੈ ਤਾਂਕੇ ਕਾਲ ਨਿਕਟ ਨਹੀਂ ਆਏ ਹੈ ਰਛਾ ਹੋਏ ਤਾਹੀਂ ਸਬ ਕਾਲਾ ਦੁਸ਼ਟ ਅਰਿਸ਼ਟ ਤਰੈ ਤਤ ਕਾਲਾ ਕਿਰਪਾ ਦ੍ਰਿਸ਼ਟ ਤੈਨ ਜਾਇਨੇ ਹਰਿਓ ਤਾਂਕੇ ਤਾਪਤਨਕ ਮਹਿ ਹਰਿਓ ਰਿੱਧ ਸਿੱਧ ਖਰਮੋ ਸਭ ਹੋਏ ਦੁਸ਼ਟ ਸਾਸਵੇ ਸਕੇ ਨਾ ਕੋਏ ਇਕ ਬਾਰ ਜਿਨ ਤੁਮੈ ਸੰਭਾਰਾ ਕਾਲ ਫਾਸਤੇ ਤਾਹੀਂ ਅਭਾਰਾ ਜਿਨ ਨਰ ਨਾਮ ਤੇ ਆਰੋ ਕਹਾ ਦਾਰਿਦ ਦੁਸ਼ਟ ਦੋਖ ਤੇ ਰਹਾ ਖੜਗ ਕੀਤਮੈ ਸੰਤ ਤਿਹਾਰੀ ਆਪ ਹਾਥ ਦੇ ਲਿਹੇ ਅਭਾਰੀ ਸਰਬ ਥੋਰਮੋ ਹੋ ਸਹਾਈ ਦੋਸ਼ਤੋ ਦੋ ਘਟੇਲੇ ਹੋ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿ